ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਗੱਲ ਕਰਾਂਗੇ ਕਿ ਜਿਨ੍ਹਾਂ ਨੂੰ ਸੁੱਤੇ ਪਏ ਪੀਰਾਂ ਫਕੀਰਾਂ ਦੇ ਦਰਸ਼ਨ ਹੁੰਦੇ ਆ, ਜਿਹੜੇ ਇਨਸਾਨ ਕਹਿੰਦੇ ਆ ਕਿ ਸਾਨੂੰ ਸਾਡੇ ਪੀਰਾਂ ਦੇ ਦਰਸ਼ਨ ਹੁੰਦੇ ਆ, ਅਸੀਂ ਸੇਵਾ ਵੀ ਕਰਦੇ ਆ ਪਰ ਕੰਮ ਬਣਦਾ ਨਹੀਂ, ਫਿਰ ਵੀ ਸਾਡੇ ਪੀਰੋ ਮੁਰਸ਼ਿਦ ਸਾਡੇ ਨਾਲ ਗੱਲ ਕਰਦੇ ਆ, ਸਾਨੂੰ ਦਰਸ਼ਨ ਦਿੰਦੇ ਆ। ਸੋ ਖਾਸ ਉਹਨਾਂ ਲਈ ਵੀਡੀਓ ਹੈ। ਸੋ ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ ਤੇ ਕੋਈ ਇਹਦੇ ਵਿੱਚ ਕੰਮ ਦੀ ਹੀ ਗੱਲ ਮਿਲੇਗੀ ਜੇਕਰ ਤੁਸੀਂ ਪੂਰੀ ਵੀਡੀਓ ਸੁਣੋਗੇ। ਸੋ ਵੀਡੀਓ ਨੂੰ ਪੂਰੀ ਸੁਣਨਾ ਜੀ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਆਇਆ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਸੋ ਕੁਝ ਇੱਥੇ ਕਮੈਂਟਾਂ ਵੀ ਦੱਸਾਂਗੇ ਜੀ। ਸੋ ਇੱਥੇ ਆਪਾਂ ਪਹਿਲਾਂ ਇੱਕ ਕਮੈਂਟ ਦੱਸਦੇ ਹਾਂ ਜੀ। ਇਹ ਕਮੈਂਟਾਂ ਵਿੱਚ ਲਿਖਦੇ ਆ ਕਿ ਸੁਪਨੇ ਵਿੱਚ ਦਿਸਦਾ ਹੈ ਕਿ ਪੁਲਿਸ ਮੇਰਾ ਚਲਾਨ ਕੱਟ ਰਹੀ ਆ ਤੇ ਪੰਦਰਾਂ ਵੀਹ ਦਿਨ ਤੋਂ ਕੰਮ ਵੀ ਚੱਲ ਨਹੀਂ ਰਿਹਾ। ਸੋ ਦੇਖੋ, ਇਹੋ ਜਿਹੇ ਜਦੋਂ ਸੰਕੇਤ ਮਿਲਦੇ ਆ ਤੇ ਆਪਾਂ ਤੋਂ ਕੋਈ ਨਾ ਕੋਈ ਗਲਤੀ ਜਾਣੇ ਅਣਜਾਣੇ ਵਿੱਚ ਹੋ ਜਾਂਦੀ ਆ, ਜਿਹਦੇ ਬਾਰੇ ਆਪਾਂ ਨੂੰ ਪਤਾ ਨਹੀਂ ਚੱਲਦਾ। ਸੋ ਜੇਕਰ ਕੋਈ ਗਲਤੀ ਹੋ ਗਈ ਹੈ ਤੇ ਉਸ ਗਲਤੀ ਨੂੰ ਸੁਧਾਰੋ ਤੇ ਦੋ ਟਾਈਮ ਆਪਣੇ ਮੁਰਸ਼ਿਦ ਅੱਗੇ ਬੈਠ ਕੇ ਅਰਦਾਸ ਬੇਨਤੀ ਕਰੋ। ਸੋ ਪਰਮਾਤਮਾ ਬਖਸ਼ਣਹਾਰ ਹੈ, ਸਾਡੇ ਤੋਂ ਭੁੱਲਾਂ ਅਨੇਕਾਂ ਹੁੰਦੀਆਂ ਹੀ ਰਹਿੰਦੀਆਂ ਆ। ਸੋ ਇਨਸਾਨ ਨੂੰ ਕਈ ਵਾਰ ਨਹੀਂ ਸਮਝ ਆਉਂਦੀ, ਤਾਂ ਫਿਰ ਵੀ ਆਪਾਂ ਕਹੀਦਾ ਕਿ ਦੋ ਟਾਈਮ ਜਦੋਂ ਵੀ ਤੁਸੀਂ ਇਬਾਦਤ ਕਰਨ ਬਹਿੰਦੇ ਹੋ ਤੇ ਦੋ ਟਾਈਮ ਤੁਸੀਂ ਮਾਫੀ ਦਾ ਸ਼ਬਦ ਜ਼ਰੂਰ ਬੋਲਣਾ ਹੈ। ਸੋ ਜਦੋਂ ਤੁਸੀਂ ਦੋ ਟਾਈਮ ਮਾਫੀ ਮੰਗ ਲੈਂਦੇ ਹੋ, ਜੇਕਰ ਨਹੀਂ ਵੀ ਕੋਈ ਗਲਤੀ ਹੋਈ ਤਾਂ ਪਰਮਾਤਮਾ ਸਾਰੀਆਂ ਗਲਤੀਆਂ ਨੂੰ ਮਾਫ ਕਰ ਦਿੰਦਾ ਹੈ। ਜੋ ਸਾਡੇ ਪਿਛਲੇ ਜਨਮਾਂ ਦੀਆਂ ਗਲਤੀਆਂ ਉਹ ਵੀ ਮਾਫ ਕਰ ਦਿੰਦਾ ਹੈ। ਬਾਕੀ ਆਪਣੇ ਪੀਰ ਤੇ ਭਰੋਸਾ ਰੱਖੋ, ਵਿਸ਼ਵਾਸ ਰੱਖੋ। ਜਦੋਂ ਵਿਸ਼ਵਾਸ ਰੱਖ ਕੇ ਬਹਿੰਦੇ ਹੋ ਫਿਰ ਹੀ ਕੰਮ ਚੱਲਦੇ ਆ। ਸੋ ਜਦੋਂ ਆਪਾਂ ਵਿਸ਼ਵਾਸ ਨਹੀਂ ਕਰਦੇ, ਸਿਰਫ ਸੇਵਾ ਹੀ ਕਰਦੇ ਹਾਂ, ਇੱਦਾਂ ਕੰਮ ਨਹੀਂ ਬਣਦੇ। ਸੋ ਹਮੇਸ਼ਾ ਵਿਸ਼ਵਾਸ ਨੂੰ ਵੱਡਾ ਬਣਾਓ। ਜਦੋਂ ਵਿਸ਼ਵਾਸ ਰੱਖੋਗੇ ਕਿ ਕੁਛ ਮਾੜਾ ਹੋ ਨਹੀਂ ਸਕਦਾ ਤਾਂ ਫਿਰ ਕਦੇ ਕੁਛ ਮਾੜਾ ਹੋ ਵੀ ਨਹੀਂ ਸਕਦਾ। ਸਿਰਫ ਗੱਲ ਇੱਥੇ ਮੁੱਕਦੀ ਹੈ ਕਿ ਯਕੀਨ, ਵਿਸ਼ਵਾਸ ਬਣਾਉਣਾ ਬਹੁਤ ਜ਼ਰੂਰੀ ਹੈ ਜੇਕਰ ਪੀਰੋ ਮੁਰਸ਼ਿਦ ਦੀ ਸੇਵਾ ਕਰਦੇ ਹੋ। ਸੋ ਜਦੋਂ ਵੀ ਆਪਾਂ ਇਸ ਰਸਤੇ 'ਤੇ ਤੁਰਦੇ ਹਾਂ ਤਾਂ ਫਿਰ ਇੱਥੇ ਇੱਕ ਵਿਸ਼ਵਾਸ ਰੱਖ ਕੇ ਤੁਰਨਾ ਪੈਂਦਾ ਆ ਕਿ ਕੁਝ ਹੈ, ਇਸ ਕਰਕੇ ਅਸੀਂ ਜ਼ਿਕਰ ਕਰਦੇ ਹਾਂ। ਸੋ ਜੇਕਰ ਲੱਗਦਾ ਹੀ ਨਹੀਂ ਕਿ ਕੁਛ ਹੈ ਤਾਂ ਫਿਰ ਆਪਾਂ ਜ਼ਿਕਰ ਵੀ ਕਿਉਂ ਕਰਨਾ। ਕਹਿੰਦੇ ਕਿ ਪਰਮਾਤਮਾ ਹੈਗਾ ਤੇ ਆਪਾਂ ਜ਼ਿਕਰ ਕਰਦੇ ਹਾਂ, ਜੇ ਹੋਵੇ ਨਾ ਤਾਂ ਫਿਰ ਕਦੇ ਜ਼ਿਕਰ ਨਹੀਂ ਇਨਸਾਨ ਕਰ ਸਕਦਾ। ਜੋ ਚੀਜ਼ ਹੈ ਆਪਾਂ ਉਹਦਾ ਹੀ ਨਾਂ ਲਵਾਂਗੇ, ਬਗੈਰ ਗੱਲੋਂ ਕੋਈ ਵੀ ਕਿਸੇ ਦਾ ਨਾਮ ਨਹੀਂ ਲੈਂਦਾ। ਸੋ ਆਪਾਂ ਨੂੰ ਸਾਰਿਆਂ ਨੂੰ ਹੀ ਪਤਾ ਆ ਕਿ ਪਰਮਾਤਮਾ ਹੈ, ਇਸੇ ਲਈ ਉਹਨਾਂ ਦੀ ਸੇਵਾ ਹੁੰਦੀ ਆ। ਕਿੰਨੇ ਪੀਰੋ ਮੁਰਸ਼ਿਦ ਕਿੰਨੇ ਇਸ ਧਰਤੀ 'ਤੇ ਹੋ ਕੇ ਗਏ ਆ, ਸਾਰਿਆਂ ਦਾ ਅੱਜ ਦੁਨੀਆ 'ਤੇ ਨਾਮ ਆ ਕਿਉਂਕਿ ਉਹਨਾਂ ਨੇ ਵੀ ਬੰਦਗੀ ਕੀਤੀ ਆ। ਸੋ ਆਪ ਵੀ ਬੰਦਗੀ ਹੀ ਕਰੋ, ਜੇਕਰ ਕੋਈ ਗਲਤੀ ਹੋ ਜਾਂਦੀ ਤੇ ਮਾਫੀ ਮੰਗਿਆ ਕਰੋ। ਸੋ ਬਾਕੀ ਚੰਗਾ ਕਰਮ ਕਰੋ, ਚੰਗੇ ਕਰਮਾਂ ਦਾ ਫਲ ਇੱਕ ਨਾ ਇੱਕ ਦਿਨ ਜ਼ਰੂਰ ਮਿਲਦਾ ਹੈ। ਸੋ ਚੰਗਾ ਕਰਮ ਕਰਦੇ ਜਾਓ, ਕਦੇ ਵੀ ਮੁਸ਼ਕਿਲ ਵਿੱਚ ਦੇਖ ਕੇ ਇਹ ਨਾ ਕਹੋ ਕਿ ਅਸੀਂ ਇਹ ਕੰਮ ਨਹੀਂ ਕਰਨਾ। ਸੋ ਬਹੁਤ ਕਰ ਕਰ ਦੇਖ ਲਿਆ, ਕਿਉਂਕਿ ਆਖਿਰ ਇਨਸਾਨ ਜਦੋਂ ਵੀ ਮੁਸ਼ਕਿਲ ਵਿੱਚ ਹੁੰਦਾ ਹੈ ਤੇ ਇਹੀ ਸ਼ਬਦ ਬੋਲਦਾ ਹੈ।
ਸੋ ਹਮੇਸ਼ਾ ਵਿਸ਼ਵਾਸ ਰੱਖ ਕੇ ਚੰਗਾ ਕਰਮ ਕਰਦੇ ਜਾਓ, ਇੱਕ ਨਾ ਇੱਕ ਦਿਨ ਉਹਦਾ ਫਲ ਵੀ ਜ਼ਰੂਰ ਮਿਲਦਾ ਹੈ। ਸੋ ਹੁਣ ਇੱਥੇ ਆਪਾਂ ਇੱਕ ਹੋਰ ਕਮੈਂਟ ਦੱਸਾਂਗੇ ਜੀ। ਇਹ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਭੈਰੋ ਬਾਬਾ ਜੀ ਦੀ ਕੱਚੀ ਕੜਾਹੀ ਕਿਵੇਂ ਬਣਦੀ ਹੈ? ਸੋ ਦੇਖੋ, ਕੱਚੀ ਕੜਾਹੀ ਜਿਹੜੀ ਬਣਾਈ ਜਾਂਦੀ ਆ, ਉਹ ਦਰਮੇਸ਼ ਨੂੰ ਹੀ ਪਾਉਂਦੇ ਆ। ਸੋ ਕੱਚੀ ਕੜਾਹੀ ਬਣਦੀ ਹੈ ਕਿ ਕਰਿਆਟੀ ਬੇਸਣ ਜਿਹਨੂੰ ਕਹਿੰਦੇ ਆ, ਬੇਸਣ ਲੈਣਾ ਆ ਅਤੇ ਨਾਲ ਸਰ੍ਹੋਂ ਦਾ ਤੇਲ ਮਿਲਾ ਕੇ ਉਹ ਇੱਕ ਪੇੜਾ ਬਣਾ ਲੈਂਦੇ ਅਤੇ ਉਹਨੂੰ ਕੱਚੀ ਕੜਾਹੀ ਬੋਲ ਦਿੰਦੇ ਹੈ। ਜੇਕਰ ਇਹ ਦਿਨ ਸ਼ਨੀਵਾਰ ਦੇ ਕਰਮ ਕੀਤਾ ਜਾਵੇ ਤਾਂ ਬਹੁਤ ਹੀ ਵਧੀਆ ਕਰਮ ਹੈ। ਸੋ ਹੁਣ ਇੱਥੇ ਆਪਾਂ ਇੱਕ ਹੋਰ ਕਮੈਂਟ ਦੱਸਾਂਗੇ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਸੁਪਨੇ ਵਿੱਚ ਹਰੀ ਚਾਦਰ ਦਿਖਾਈ ਦੇਣੀ, ਸੋ ਇਹਦਾ ਕੀ ਮਤਲਬ ਹੈ? ਸੋ ਜੇਕਰ ਤੁਹਾਨੂੰ ਸੁਪਨਾ ਆਉਂਦਾ ਹੈ ਕਿ ਸੁਪਨੇ ਵਿੱਚ ਤੁਹਾਨੂੰ ਚਾਦਰ ਪੀਰਾਂ ਦੀ ਨਜ਼ਰ ਆਉਂਦੀ ਆ, ਤੇ ਫਿਰ ਤੁਸੀਂ ਜੇਕਰ ਕਿਤੇ ਸੁੱਖਿਆ ਹੈ, ਯਾਦ ਕਰੋ, ਯਾਦ ਕਰਕੇ ਆਪਣੀ ਸੁੱਖਣਾ ਲਾਓ। ਸੋ ਜੇਕਰ ਕੋਈ ਸੁੱਖਣਾ ਵੀ ਨਹੀਂ ਸੁੱਖੀ, ਫਿਰ ਵੀ ਤੁਹਾਨੂੰ ਇਹ ਵਿਚਾਰ ਆਉਂਦੀ ਆ, ਤੇ ਜੇਕਰ ਤੁਸੀਂ ਜਾਂਦੇ ਹੋ ਕਿਤੇ ਦਰਗਾਹ 'ਤੇ, ਤਾਂ ਤੁਸੀਂ ਉੱਥੇ ਉਹਨਾਂ ਦੇ ਨਾਮ ਦੀ ਚਾਦਰ ਜ਼ਰੂਰ ਚੜ੍ਹਾ ਆਵੋ।
ਬਾਕੀ ਆਪਣੇ ਪਰਿਵਾਰ ਦੇ ਨਾਲ ਇਹ ਗੱਲ ਕਰੋ ਸਾਂਝੀ, ਕਿਉਂਕਿ ਪਤਾ ਨਹੀਂ ਹੁੰਦਾ ਕਿ ਘਰ ਵਿੱਚੋਂ ਕਿਹਨੇ ਕਿਸੇ ਮੁਸ਼ਕਲ ਸਮੇਂ ਕੋਈ ਮੂੰਹ ਦੇ ਵਿੱਚੋਂ ਬੋਲ ਸ਼ਬਦ ਹੀ ਕੱਢਿਆ ਹੋਵੇ, ਕਿਉਂਕਿ ਕਈ ਵਾਰੀ ਮੁਸ਼ਕਲ ਦੇ ਵਿੱਚ ਇਨਸਾਨ ਕੋਈ ਨਾ ਕੋਈ ਸੁੱਖਣਾ ਸੁੱਖ ਲੈਂਦਾ ਹੈ ਅਤੇ ਬਾਅਦ ਵਿੱਚ ਭੁੱਲ ਜਾਂਦਾ ਹੈ, ਤਾਂ ਤਾਂ ਵੀ ਇਹ ਵਿਚਾਰਾਂ ਆਉਣ ਲੱਗ ਪੈਂਦੀਆਂ ਆ। ਸੋ ਬਾਕੀ ਪਰਿਵਾਰ ਵਿੱਚ ਬੈਠ ਕੇ ਇਹ ਗੱਲ ਕਰੋ ਅਤੇ ਬਾਕੀ ਜੇਕਰ ਤੁਸੀਂ ਮੂੰਹ 'ਚੋਂ ਕਦੇ ਕੋਈ ਸ਼ਬਦ ਕੱਢਿਆ ਆ ਤਾਂ ਇਹਦੇ 'ਤੇ ਸੋਚ ਵਿਚਾਰ। ਜੇ ਫਿਰ ਵੀ ਕੋਈ ਯਾਦ ਨਹੀਂ ਆ ਰਹੀ ਗੱਲ, ਤਾਂ ਕੋਸ਼ਿਸ਼ ਕਰਨਾ ਕਿ ਇਹ ਕਰਮ ਹੀ ਕਰਿਓ ਵੀਰਵਾਰ ਦੇ ਦਿਨ। ਸੋ ਜਿਸ ਦਿਨ ਤੁਸੀਂ ਸੇਵਾ ਕਰਦੇ ਹੋ, ਕਿਤੇ ਦਰਗਾਹ 'ਤੇ ਜਾਂਦੇ ਹੋ, ਉਸ ਦਿਨ 'ਤੇ ਤੁਸੀਂ ਇਹ ਕਰਮ ਕਰ ਦੇਣਾ। ਸੋ ਬਾਕੀ ਜਾਣੇ ਅਣਜਾਣੇ ਵਿੱਚ ਗਲਤੀ ਭੁੱਲ ਦੀ ਮਾਫੀ ਮੰਗ ਲੈਣੀ। ਸੋ ਬਾਕੀ ਮਾਲਕ ਸਭ ਕੁਛ ਜਾਣੀ ਜਾਣ ਹੈ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰਦੇ ਹਾਂ।
ਸੋ ਹੁਣ ਕਈ ਇਨਸਾਨ ਕਹਿੰਦੇ ਆ ਕਿ ਸੁੱਤੇ ਪਿਆਂ ਸਾਨੂੰ ਸਾਡੇ ਪੀਰਾਂ ਦੇ ਦਰਸ਼ਨ ਹੁੰਦੇ ਆ। ਸੋ ਦਰਸ਼ਨ ਹੁੰਦੇ ਕਿਸ ਟਾਈਮ ਦੇ ਵਿੱਚ ਆ, ਇਹ ਵੀ ਨੋਟ ਜ਼ਰੂਰ ਕਰਿਆ ਕਰੋ।
ਹੁਣ ਕਈ ਵਾਰ ਕਹਿੰਦੇ ਕਿ ਸਾਨੂੰ ਸਾਡੇ ਪੀਰਾਂ ਦੇ ਦਰਸ਼ਨ ਹੋਣ ਲੱਗ ਪਏ, ਅਸੀਂ ਸੇਵਾ ਕਰਦੇ ਹਾਂ, ਤੇ ਹੁਣ ਕਈ ਵਾਰ ਆਪਾਂ ਇਹ ਸ਼ਬਦ ਸੁਣਿਆ ਹੈ ਕਿਸੇ ਤੋਂ, ਤਾਂ ਹੁਣ ਇੱਥੇ ਆਪਾਂ ਗੌਰ ਇਹ ਕਰਨੀ ਆ ਕਿ ਜੇਕਰ ਪਹਿਲੇ ਪਹਿਰ ਵਿੱਚ ਦਰਸ਼ਨ ਹੁੰਦੇ ਆ, ਬਾਰਾਂ ਵਜੇ ਤੋਂ ਬਾਅਦ ਦੋ ਵਜੇ ਤੋਂ ਪਹਿਲਾਂ ਪਹਿਲਾਂ, ਇੱਕ ਵਜੇ ਦੇ ਵਿੱਚ ਵਿੱਚ ਦਰਸ਼ਨ ਹੋਣ, ਤੁਹਾਨੂੰ ਲੱਗੇ ਕਿ ਸਾਨੂੰ ਪੀਰਾਂ ਨੇ ਦਰਸ਼ਨ ਦਿੱਤੇ ਆ, ਤਾਂ ਸਮਝ ਲੈਣਾ ਕਿ ਉਹ ਪੀਰ ਨਹੀਂ ਹੋ ਸਕਦੇ, ਕਿਉਂਕਿ ਦੋ ਵੱਜਣ ਤੋਂ ਪਹਿਲਾਂ ਜੋ ਦਰਸ਼ਨ ਹੋਣੇ, ਉੱਥੇ ਸਿਰਫ ਇੱਕ ਚਾਲ ਹੁੰਦੀ ਆ ਕਾਲ ਦੀ ਕਿ ਇਹ ਮੇਰੇ ਘੇਰੇ ਵਿੱਚ ਹੀ ਰਹਿ ਜਾਵੇ ਅਤੇ ਨਾ ਹੀ ਇਹ ਅੰਮ੍ਰਿਤ ਵੇਲੇ ਉੱਠ ਕੇ ਬੰਦਗੀ ਕਰ ਸਕੇ ਇਨਸਾਨ। ਇਹ ਇਹ ਸੋਚੇ ਕਿ ਮੈਂ ਸੇਵਾ ਇੰਨੀ ਕੁ ਕਰ ਲਈ, ਇਹਦੇ ਵਿੱਚ ਹੀ ਮੈਨੂੰ ਬਹੁਤ ਕੁਛ ਨਜ਼ਰ ਆ ਰਿਹਾ ਆ, ਅਤੇ ਇਨਸਾਨ ਫਿਰ ਉਨਾ ਹੀ ਢੀਠ ਹੋ ਜਾਂਦਾ ਕਿ ਮੈਨੂੰ ਤਾਂ ਇਸ ਟਾਈਮ ਦਰਸ਼ਨ ਹੁੰਦੇ ਆ, ਮੈਨੂੰ ਤਾਂ ਹਰ ਰੋਜ਼ ਦਰਸ਼ਨ ਹੁੰਦੇ ਆ, ਅਤੇ ਮੈਨੂੰ ਇੰਨੀ ਸੇਵਾ ਕਰਨ ਦੀ ਕੀ ਜ਼ਰੂਰਤ ਵਾ। ਅੰਮ੍ਰਿਤ ਵੇਲੇ ਉੱਠ ਕੇ ਜੋ ਸੇਵਾ ਕਰਨੀ ਉਹਦੇ ਨਾਲ ਦੀ ਰੀਸ ਨਹੀਂ, ਅਤੇ ਉਹੀ ਟਾਈਮ ਜਿਹੜਾ ਅਨਮੋਲ ਹੁੰਦਾ ਆ, ਉਹ ਕਾਲ ਜਿਹੜਾ ਆਪਣੇ ਘੇਰੇ ਵਿੱਚ ਇਨਸਾਨ ਨੂੰ ਲੈ ਲੈਂਦਾ ਹੈ।
ਸੋ ਜੋ ਦਰਸ਼ਨ ਹੋਣੇ ਅੰਮ੍ਰਿਤ ਵੇਲੇ, ਸੋ ਉਹ ਦਰਸ਼ਨ ਸੱਚ ਹੈ, ਉਹ ਸਾਡਾ ਮੁਰਸ਼ਿਦ ਦਰਸ਼ਨ ਦਿੰਦਾ ਆ। ਸੋ ਜਿਹੜੇ ਅੰਮ੍ਰਿਤ ਵੇਲੇ ਉੱਠ ਕੇ ਬੰਦਗੀ ਕਰਨ ਵਾਲੀਆਂ ਰੂਹਾਂ ਆ, ਜਿਸ ਦਿਨ ਉਹਨਾਂ ਨੂੰ ਜਾਗ ਨਾ ਆਵੇ ਤੇ ਉਹ ਮਾਲਕ ਆਪ ਆਵਾਜ਼ ਦੇ ਦਿੰਦਾ ਹੈ, ਆਪ ਉਠਾਲਦਾ ਹੈ ਕਿ ਇਹ ਮੇਰੀ ਉੱਠ ਕੇ ਬੰਦਗੀ ਕਰੇ ਇਨਸਾਨ। ਸੋ ਜੋ ਤੁਹਾਨੂੰ ਜਾਗ ਤਿੰਨ ਤੋਂ ਚਾਰ ਜਾਂ ਪੰਜ ਵਜੇ ਦੇ ਵਿੱਚ ਵਿੱਚ ਆ ਜਾਂਦੀ ਹੈ ਤਾਂ ਸਮਝ ਲੈਣਾ ਕਿ ਸਾਨੂੰ ਸਾਡਾ ਗੁਰੂ, ਸਾਡਾ ਮੁਰਸ਼ਿਦ ਆਪ ਉਠਾਲ ਰਿਹਾ ਆ ਕਿ ਉੱਠ ਕੇ ਇਹ ਸੇਵਾ ਬੰਦਗੀ ਕਰੇ ਇਨਸਾਨ। ਤੇ ਉਸ ਸਮੇਂ ਸੌਂਇਆ ਨਾ ਕਰੋ, ਸੋ ਹਿੰਮਤ ਕਰਕੇ ਉੱਠ ਕੇ ਬੈਠ ਜਾਇਆ ਕਰੋ। ਤੇ ਜੋ ਪਹਿਲੇ ਪਹਿਰ ਵਿੱਚ ਦਰਸ਼ਨ ਹੁੰਦੇ ਆ ਤੇ ਇੱਥੋਂ ਥੋੜ੍ਹਾ ਬਚਣਾ ਹੈ, ਕਿਉਂਕਿ ਇਨਸਾਨ ਦੇ ਅੰਦਰ ਹੰਕਾਰ ਕਹਿੰਦੇ ਕਿ ਉਹ ਜਲਦੀ ਆ ਜਾਂਦਾ ਹੈ ਕਿ ਜਦੋਂ ਸਾਡੇ ਕੋਲ ਕੁਝ ਵੀ ਥੋੜ੍ਹੀ ਜਿਹੀ ਅਜੇ ਚੀਜ਼ ਆਉਣੀ ਸ਼ੁਰੂ ਹੁੰਦੀ ਆ ਤੇ ਅਸੀਂ ਮਾਣ ਕਰਨ ਲੱਗ ਪਈਦਾ ਕਿ ਸਾਨੂੰ ਤਾਂ ਬਹੁਤ ਕੁਛ ਨਜ਼ਰ ਆਉਣ ਲੱਗ ਪਿਆ, ਸਾਨੂੰ ਤਾਂ ਹੁਣ ਜ਼ਰੂਰਤ ਹੀ ਨਹੀਂ ਰਹੀ। ਸੋ ਇੱਦਾਂ ਨਹੀਂ ਹੁੰਦੀ। ਇਹ ਜ਼ਿੰਦਗੀ ਨੂੰ ਸਮਝਣਾ, ਜਿਹੜੇ ਇਸ ਲਾਈਨ 'ਤੇ ਤੁਰ ਗਏ ਆ, ਇਹਨੂੰ ਸਮਝਣ ਨੂੰ ਬਹੁਤ ਉਮਰ ਲੱਗ ਜਾਂਦੀ ਹੈ ਇਨਸਾਨ ਦੀ। ਜੇਕਰ ਕੋਈ ਸਮਝਾਉਣ ਵਾਲਾ ਟੱਕਰ ਜਾਵੇ ਤਾਂ ਇਨਸਾਨ ਸਮਝ ਜਾਂਦਾ ਹੈ, ਜੇਕਰ ਪੂਰਨ ਗੁਰੂ ਮਿਲ ਜਾਵੇ ਤਾਂ ਇਨਸਾਨ ਸਹੀ ਰਸਤੇ 'ਤੇ ਪੈ ਜਾਂਦਾ ਹੈ। ਬਾਕੀ ਜਿੰਨੇ ਕੁ ਹੋ ਸਕਦਾ ਅਸੀਂ ਕੋਸ਼ਿਸ਼ ਇਹ ਕਰੀਦੀ ਆ ਕਿ ਹਰ ਇੱਕ ਦਾ ਭਲਾ ਵੀ ਹੋ ਸਕੇ ਅਤੇ ਚੰਗਾ ਕਰਮ ਵੀ ਹੋ ਜਾਵੇ। ਸੋ ਆਪਾਂ ਕਈ ਵਾਰ ਆਪਣੀ ਗੱਲ 'ਤੇ ਯਕੀਨ ਨਹੀਂ ਕਰਦੇ, ਸੋ ਜਦੋਂ ਆਪਾਂ ਕਿਸੇ ਔਰ ਦੇ ਮੂੰਹ 'ਚੋਂ ਸੁਣਦੇ ਹਾਂ ਤਾਂ ਫਿਰ ਇਨਸਾਨ ਅਮਲ ਵੀ ਕਰ ਲੈਂਦਾ ਹੈ ਕਿ ਇਹ ਗੱਲ ਮੇਰੇ ਦਿਮਾਗ ਵਿੱਚ ਤਾਂ ਘੁੰਮੀ, ਪਰ ਅੱਜ ਕਿਤੇ ਉਹ ਸੁਣਨ ਨੂੰ ਵੀ ਮਿਲੀ ਆ ਅਤੇ ਸਾਨੂੰ ਇਹ ਕਰਮ ਜ਼ਰੂਰ ਕਰ ਲੈਣਾ ਚਾਹੀਦਾ। ਸੋ ਕਾਲ ਜੋ ਹੈ ਇਹ ਸਾਨੂੰ ਚੁਰਾਸੀ ਦੇ ਗੇੜ 'ਚੋਂ ਨਹੀਂ ਨਿਕਲਣ ਦਿੰਦਾ, ਇਹ ਹੀ ਬੁਰੇ ਕੰਮ ਕਰਾਉਂਦਾ ਹੈ। ਸੋ ਜਦੋਂ ਅਸੀਂ ਚੰਗਾ ਕਰਮ ਕਰਾਂਗੇ ਤੇ ਫਿਰ ਚੰਗਾ ਹੀ ਚੰਗਾ ਹੋਵੇਗਾ। ਸੋ ਇਹਨਾਂ ਟਾਈਮਾਂ ਤੋਂ ਬਚੋ ਅਤੇ ਕਦੇ ਵੀ ਇਹ ਨਾ ਸੋਚੋ ਕਿ ਸਾਨੂੰ ਦਰਸ਼ਨ ਹੁੰਦੇ ਆ ਅਤੇ ਸਾਨੂੰ ਬਹੁਤ ਕੁਛ ਮਿਲ ਗਿਆ। ਜੇਕਰ ਬਹੁਤ ਕੁਛ ਚਾਹੁੰਦੇ ਹੋ ਤਾਂ ਫਿਰ ਉਸ ਟਾਈਮ 'ਤੇ ਉੱਠੋ ਜਿਸ ਟਾਈਮ 'ਤੇ ਪਰਮਾਤਮਾ ਫਿਰਕਾ ਪਾਉਂਦਾ ਹੈ। ਸੋ ਜਦੋਂ ਅਸੀਂ ਉਸ ਟਾਈਮ 'ਤੇ ਉੱਠ ਕੇ ਆਪਣੇ ਮਾਲਕ ਨੂੰ ਧਿਆਵਾਂਗੇ ਤੇ ਜਲਦੀ ਪੁਕਾਰ ਜਿਹੜੀ ਆ ਉਹ ਸੁਣੀ ਜਾਵੇਗੀ।